ਆਹ ਰਸਤਾ ਜਾਂਦਾ ਜੀ ਸਿੱਧਾ ਛਪਾਰ ਨੂੰ, ਅਹਿਮਦਗੜ੍ਹ ਸ਼ਹਿਰ ਵਿੱਚ ਦੀ। ਇੱਥੋਂ ਰਸਤਾ ਠੀਕ ਆ, ਅੱਗੇ ਥੋੜ੍ਹਾ ਜਿਹਾ ਰਸਤਾ ਖਰਾਬ ਆ। ਇਹ ਰਹਿੰਦਾ ਟੋਟਾ ਜਿਹਾ, ਹੋਪ ਹੈ ਮੇਲੇ ਤੱਕ ਬਣ ਜਾਊਗਾ। ਕਿਹੜਾ ਰਹਿੰਦਾ ਵਾ, ਹੈ ਖਤਰਨਾਕ ਆ। ਆਉਣਾ ਜਾਣਾ ਬੜਾ ਔਖਾ ਵਾ ਇੱਥੋਂ ਦੀ। ਟੋਏ ਹੀ ਟੋਏ ਨੇ। ਤੇ ਦੇਖੋ ਕਿੰਨਾ ਸੋਹਣਾ ਨਜ਼ਾਰਾ ਖੇਤਾਂ ਦਾ, ਜੀਰੀ ਬੀਜੀ ਹੋਈ ਆ। ਤੇ ਅੱਗੇ ਆ ਗਿਆ ਪਾਰਕ ਅਹਿਮਦਗੜ੍ਹ ਦਾ। ਇਹ ਪਤਾ ਨਹੀਂ ਇਹਨਾਂ ਨੇ ਉਰੇ ਇੰਨੀ ਦੂਰ ਕਿਉਂ ਬਣਾਇਆ, ਸ਼ਹਿਰ ਵਾਲਿਆਂ ਲਈ ਵੀ ਜ਼ਿਆਦਾ ਸੈਰ ਕਰ ਲੈਂਦੇ ਆ ਲੋਕ, ਵੀ ਹੋਰ ਸੈਰ ਕਰ ਲਿਆ ਕਰਨ, ਕਿਉਂਕਿ ਛਪਾਰ ਪਿੰਡ 'ਚ ਹੀ ਆ ਜਾਂਦਾ, ਬਾਹਰ ਬਾਹਰ ਬਣ ਗਿਆ ਜਾਂਦਾ। ਆਹ ਬਣਿਆ ਅਹਿਮਦਗੜ੍ਹ ਕੌਂਸਲ ਦਾ ਪਾਰਕ ਆ ਸਾਰਾ, ਨਾਲ ਹੀ ਅੱਗੇ ਆ ਗਿਆ ਛਪਾਰ ਪਿੰਡ। ਇਹ ਛਪਾਰ ਪਿੰਡ ਦਾ ਸਾਰਾ ਹੀ ਪਾਰਕ ਅੱਗੇ ਬਣਿਆ ਹੋਇਆ ਵਾ। ਆਹ ਦੇਖੋ ਹੁਣ ਦੇਖੋ ਹਾਲੇ ਤੁਹਾਨੂੰ ਲਾਈਟਾਂ ਚਮਕਦੀਆਂ ਦਿਖਦੀਆਂ ਹੋਣਗੀਆਂ, ਇੱਕ ਦੋ ਮੇਲੇ ਝੂਟੇ ਦੀਆਂ ਲੰਬੀਆਂ ਲੰਬੀਆਂ ਝੂਟੇ ਲੱਗੇ ਹੋਣੇ ਆ। ਤੇ ਆਹ ਆ ਗਿਆ ਪਾਰਕ ਛਪਾਰ ਦਾ, ਨਾਲ ਹੀ ਪਾਰਕ ਆ ਦੇਖੋ, ਲਵੇ ਲਵੇ ਵੀ ਬਣਾਤੇ। ਇਹ ਤਾਂ ਚੱਲ ਬਣਨਾ ਹੀ ਛਪਾਰ ਦਾ ਇੱਥੇ ਪਾਰਕ, ਅਹਿਮਦਗੜ੍ਹ ਦਾ ਪਾਰਕ ਵੀ ਇੱਥੇ ਬਣਾ ਕੇ ਇਹਨਾਂ ਨੇ ਬੜਾ ਗਲਤ ਕੰਮ ਕੀਤਾ। ਚਲੋ ਜਿਹੜਾ ਹੋਇਆ ਸੋ ਹੋਇਆ। ਅੱਗੇ ਦਿਖਾਉਣੇ ਆ ਤੁਹਾਨੂੰ ਛਪਾਰ ਮੇਲਾ 'ਚ। ਆਹ ਸਾਰਾ ਪਾਰਕ ਬਣਿਆ ਹੋਇਆ। ਕੀ ਹਾਲ ਚਾਲ ਤੁਹਾਡਾ? ਮੇਰੇ ਚੈਨਲ Gurvloger ਤੁਹਾਡਾ ਸਵਾਗਤ ਹੈ। ਆਪਾਂ ਤੁਹਾਨੂੰ ਕਰਾ ਰਹੇ ਹਾਂ ਦਰਸ਼ਨ ਅੱਜ ਗੁੱਗਾ ਮਾੜੀ ਦੇ। ਫੇਰ ਪਹਿਲਾਂ ਵੀ ਵੀਡੀਓ ਪਾਈਆਂ ਸੀ ਤੇ ਪਿਆਰ ਦਿੰਦੇ ਰਹੋ ਆਪਣਾ, ਤੁਹਾਨੂੰ ਪੂਰੀ ਦੱਸਦੇ ਰਵਾਂਗੇ। ਅੱਜ ਤੋਂ 15 ਦਿਨ ਬਾਅਦ ਮੇਲਾ ਵਾ, 5 ਸਤੰਬਰ ਤੋਂ ਸਟਾਰਟ ਆ ਤੇ ਸਾਡੇ ਨਾਲ ਜੁੜੇ ਰਹੋ, ਇੱਕ ਇੱਕ ਅਪਡੇਟ ਦਿੰਦੇ ਰਵਾਂਗੇ। ਆਈ ਲਵ ਛਪਾਰ। ਤੇ ਇਹ ਆ ਗਿਆ ਛਪਾਰ ਪਿੰਡ ਸ਼ੁਰੂ ਹੋ ਗਿਆ। ਇੱਥੋਂ ਦਿਖਾਉਣੇ ਆ ਤੁਹਾਨੂੰ ਹੁਣ ਗੁੱਗਾ ਮਾੜੀ ਦੇ ਜਾ ਕੇ ਦਰਸ਼ਨ ਕਰਾਉਣੇ ਹੋਗੇ।
ਦਿਖਾਉਣੇ ਆ ਕਿੰਨਾ ਕੁ ਸਮਾਨ, ਦੁਕਾਨਾਂ ਆ ਗਈਆਂ, ਕਿੰਨੀ ਕੁ ਤਿਆਰੀ ਹੋ ਚੁੱਕੀ ਆ। ਮੇਲਾ ਹੈਗਾ 5 ਸਤੰਬਰ ਤੋਂ, ਅੱਜ ਹੋ ਗਈ 21, ਪੂਰੇ 20 ਦਿਨ ਰਹਿ, 15 ਦਿਨ ਰਹਿ ਗਏ ਪੂਰੇ ਅੱਜ। ਇੱਥੇ ਲਿਖ ਕੇ ਵੀ ਆ ਗਿਆ ਦੇਖੋ, ਦਹਿਲੀਜ਼ ਕਲਾਂ ਛਪਾਰ। ਆਹ ਦੇਖੋ ਮੋਟਰਸਾਈਕਲ ਹੈ, ਨੰਬਰ ਪਲੇਟ ਹੈ ਨਹੀਂ, ਇੰਡੀਕੇਟਰ ਵੀ ਹੋਰ ਹੀ ਲਾਏ ਹੋਏ ਨੇ। ਭਈਏ ਆ ਲੋਕ ਲੈ ਕੇ ਫਿਰ ਰਹੇ ਆ, ਭਈਆ ਲੋਕ। ਇਹਨਾਂ ਆਉਂਦਾ ਹੁੰਦਾ ਹੈ ਨਹੀਂ, ਗਲਤ ਚਲਾਉਂਦੇ ਆ ਡਰਾਈਵ। ਤੇ ਆਹ ਦੁਕਾਨਾਂ ਲੱਗੀਆਂ ਹੋਈਆਂ, ਇੱਥੋਂ ਸ਼ੁਰੂ ਹੋ ਜਾਂਦੀਆਂ ਲੱਗੀਆਂ ਦੁਕਾਨਾਂ। ਪਰ ਮੇਲਾ ਸ਼ੁਰੂ ਹੋਊਗਾ, ਉਦੋਂ ਪਿੱਛੋਂ ਦੁਕਾਨਾਂ ਸ਼ੁਰੂ ਹੋ ਜਾਣਗੀਆਂ ਲੱਗੀਆਂ ਲੱਗਣੀਆਂ। ਖਜਲੇ ਦੀਆਂ ਦੁਕਾਨਾਂ ਬਹੁਤ ਭਰ ਲੱਗਦੀਆਂ ਨੇ ਉਰੇ। ਖਜਲਾ ਫੇਮਸ ਆ ਮੇਲੇ ਦੀ ਮਿਠਾਈ ਆ। ਰਾਏਕੋਟ ਮੁੜ ਜਾਂਦਾ ਰਸਤਾ ਇੱਧਰ ਨੂੰ, ਆਪਾਂ ਰਾਏਕੋਟ ਨੂੰ ਜਾ ਸਕਦੇ ਹਾਂ ਇੱਥੋਂ, ਇੱਥੋਂ ਵੀ ਆ ਸਕਦਾ ਮੇਲੇ ਤੇ। ਜਾਂ ਖਜਲੇ ਦੀਆਂ ਦੁਕਾਨਾਂ ਤੇ ਆ ਤਿਆਰੀ ਚੱਲਦੀ ਆ ਦੁਕਾਨਾਂ ਦੀ ਦੇਖੋ। ਆਹ ਵੀ ਉਰੇ ਵੀ ਲੱਗੀ ਆ ਦੁਕਾਨ, ਦੇਖ ਲਓ ਇੱਕ। ਵਿੱਚ ਦੀ ਲੰਘਣਾ ਹੀ ਭਾਰਤਮਾਲਾ ਪ੍ਰੋਜੈਕਟ, ਜਿਹੜਾ ਕਿ ਹੁਣ ਠੰਡੇ ਬਸਤੇ ਪੈ ਚੁੱਕਿਆ ਵਾ। ਨਹੀਂ ਲੋਕਾਂ ਨੇ, ਬਾਹਰੋਂ ਲੋਕਾਂ ਨੇ ਵੀ ਆਉਂਦੇ ਜਾਂਦੇ ਦੇਖਣਾ ਸੀ ਇੱਥੋਂ ਛਪਾਰ ਦਾ ਮੇਲਾ, ਉਦੋਂ ਭਾਰਤਮਾਲਾ ਪ੍ਰੋਜੈਕਟ ਲੰਘਣਾ ਸੀਗਾ। ਤੇ ਇੱਧਰ ਆ ਗਈ ਸਖੀ ਸਰਕਾਰ ਸਰਵਰ ਪੀਰ ਦੀ ਦਰਗਾਹ। ਤੇ ਇੱਥੇ ਵੀ ਮੇਲੇ ਦੇ ਜਿਹਦੇ ਨਾਲ ਪਹਿਲਾਂ ਆਉਂਦਾ, ਉਦੋਂ ਲੰਗਰ ਚੱਲਦਾ ਵਾ। ਆਹ ਦੇਖੋ, ਝੂਟਿਆਂ ਦਾ ਸਮਾਨ ਆਇਆ ਪਿਆ ਵਾ। ਇੱਥੇ ਦੁਕਾਨਾਂ ਪਾਥੀਆਂ ਲੱਗ ਚੁੱਕੀਆਂ ਨੇ, ਸਜ ਚੁੱਕੀਆਂ ਨੇ, ਕਈ ਲੱਗ ਰਹੀਆਂ ਨੇ ਤੇ ਇੱਧਰ ਵੀ ਲੱਗ ਰਹੀਆਂ ਨੇ ਦੇਖੋ। ਤੇ ਆਹ ਝੂਟੇ ਸਾਹਮਣੇ ਦੇਖੋ ਲੱਗ ਰਿਹਾ, ਬਣ ਰਿਹਾ, ਤਿਆਰ ਹੋ ਰਿਹਾ ਵਾ। ਆਹ ਦੇਖੋ, ਇੱਧਰ ਝੂਟੇ ਲੱਗ ਰਹੇ ਨੇ ਤੇ ਇੱਧਰ ਵੀ ਆਹ ਦੇਖੋ ਚੰਡੋਲ ਦਾ, ਉਹਦਾ ਕਿਸ਼ਤੀ ਦਾ ਜੈਕ ਤਿਆਰ ਹੋ ਰਿਹਾ ਵਾ, ਇੱਧਰਲੀ ਸਾਈਡ ਕਿਸ਼ਤੀ ਲੱਗੂਗੀ। ਤੇ ਦੇਖੋ, ਉਹ ਦੇਖੋ, ਉੱਧਰ ਪਿੱਛੇ ਦੁਕਾਨਾਂ ਲੱਗ ਚੁੱਕੀਆਂ ਨੇ, ਸਜ ਚੁੱਕੀਆਂ ਨੇ ਦੁਕਾਨਾਂ ਤੇ ਬਹੁਤ ਹੀ ਛੇਤੀ ਪੂਰਾ ਭਰ ਜਾਊਗਾ। ਇੱਥੇ ਕੁਛ ਨਹੀਂ ਤੁਹਾਨੂੰ ਖਾਲੀ ਦਿਖਣਾ ਹੈਗਾ, ਜਿਵੇਂ ਹੁਣ ਦੀਂਹਦਾ ਉਹ ਖਾਲੀ, ਬਿਲਕੁਲ ਫੁੱਲ ਪੈਕ, ਫੁੱਲ ਆਫ ਪੈਕ ਹੋਊਗਾ। ਆਹ ਦੇਖੋ, ਆਹ ਲੋਕ ਮੇਲਾ ਦੇਖਣ ਆਏ ਹੋਏ ਆ ਉਰੇ।
ਤੇ ਆਹ ਦੁਕਾਨਾਂ ਦੇਖੋ ਲੱਗੀਆਂ ਹੋਈਆਂ ਮੇਲੇ ਤੇ। ਤੇ ਇੱਧਰ ਵੀ ਆ ਦੇਖੋ ਲੋਕ ਆਉਂਦੇ ਹੋਏ ਮੇਲਾ ਮੱਥਾ ਟੇਕਣ ਦੇ ਲਈ। ਪਾਥੀ ਪ੍ਰਸਾਦ ਤੇ ਆ ਦੇਖੋ ਤਿਆਰ ਇੱਧਰ, ਤੇ ਆਹ ਲੱਗ ਚੁੱਕੀਆਂ ਨੇ ਉਰੇ ਦੁਕਾਨਾਂ। ਮੇਲੇ ਤੇ ਆਓ ਤੇ ਪਾਥੀ ਤਿਆਰ ਹੁੰਦੀ ਹੋਈ, ਖਜਲਾ ਤਿਆਰ ਹੁੰਦਾ ਹੋਇਆ। ਤੇ ਇਹ ਆ ਗਈ ਗੁੱਗਾ ਮਾੜੀ, ਤੇ ਦਰਸ਼ਨ ਕਰਾਉਣੇ ਆ ਇੱਥੋਂ। ਇਹਦੇ ਖਿਡੌਣਿਆਂ ਦੀ ਦੁਕਾਨ ਲੱਗੀ ਹੋਈ ਆ ਨੇ। ਆ ਕੇ ਆਪਾਂ ਮਾੜੀ ਦੇ ਢੋਲ ਵਾਲੇ ਲੱਗੇ ਹੋਏ ਨੇ। ਤੇ ਆ ਮਿੱਟੀ ਕੱਢਦੇ ਆ ਉਰੇ ਲੋਕ, ਮਿੱਟੀ ਕੱਢਣਗੇ। ਤੇ ਆ ਗੁੱਗਾ ਮਾੜੀ ਦਾ ਪਿਛਲੇ ਪਾਸੇ ਦਾ ਦਿਖਾਉਣੇ ਆ, ਬੈਕ ਸਾਈਡ ਤੋਂ ਦਿਖਾ ਰਹੇ ਆ ਮਾੜੀ ਦਾ। ਝੰਡੇ ਲੱਗੇ ਹੋਏ ਨੇ ਬਾਬਾ ਜੀ ਦੇ, ਦੇਖੋ। ਤੇ ਆ ਸਾਰੀ ਜਗ੍ਹਾ ਤੇ ਉਹ ਸਾਹਮਣੇ ਹੈਗਾ ਹੈਪੀ ਬਾਬਾ ਜੀ ਦਾ ਸਥਾਨ, ਉੱਥੇ ਹੈਪੀ ਬਾਬਾ ਜੀ ਬਹਿੰਦੇ ਨੇ। ਤੇ ਆ ਸਾਰਾ ਦੇਖੋ ਟਾਈਲਾਂ ਲੱਗ ਰਹੀਆਂ ਨੇ, ਪੱਕਾ ਕੰਮ ਹੋ ਜਾਣਾ ਇਸ ਵਾਰ, ਵਧੀਆ ਬਣ ਜਾਣਾ ਵਾ ਤੇ ਬਹੁਤ ਵਧੀਆ ਬਣ ਜਾਣਾ ਵਾ। ਤੇ ਇੱਧਰ ਹੈਗਾ GugaJaharveer ਜੀ ਦਾ ਬਣੀ ਹੋਈ ਆ ਜਗ੍ਹਾ। ਤੇ ਚੈਨਲ ਸਾਡੇ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰੋ ਜੀ, ਵੱਧ ਤੋਂ ਵੱਧ ਸਪੋਰਟ ਕਰੋ। ਤੇ ਅੱਜ ਤੋਂ 15 ਦਿਨ ਰਹਿ ਗਏ ਮੇਲੇ ਦੇ, 5 ਸਤੰਬਰ ਤੋਂ ਮੇਲਾ 12 ਸਤੰਬਰ ਤੱਕ। ਤੇ ਆਹ ਗੁੱਗਾ ਮਾੜੀ ਆ, ਕਰਾਉਣੇ ਤੁਹਾਨੂੰ ਅੰਦਰ ਜਾ ਕੇ ਦਰਸ਼ਨ। ਇੱਧਰ ਦੀ ਆ ਜਾ। ਪੇਂਟਿੰਗ ਕਿੰਨਾ ਪੁਰਾਣੀ ਪੇਂਟਿੰਗ ਆ, ਕਿੰਨਾ ਸੋਹਣਾ ਕੰਮ ਕੀਤਾ ਹੋਇਆ। ਤੇ ਸਾਹਮਣੇ ਉਹ ਲੱਗੀ ਆ ਬਾਬਾ ਜੀ ਦੀ ਤੇ ਉੱਪਰ ਕ੍ਰਿਸ਼ਨ ਜੀ ਦੀ ਫੋਟੋ ਬਣੀ ਹੋਈ ਆ। ਆਹ ਪੇਂਟਿੰਗ ਆ ਦੇਖੋ, ਪੁਰਾਣੀ ਪੇਂਟਿੰਗ ਆ। ਇਹ ਗੁੱਗਾ ਮਾੜੀ ਦਾ ਇਤਿਹਾਸ ਲਿਖਿਆ ਹੋਇਆ, ਤੁਸੀਂ ਇਹਨੂੰ ਪੋਜ਼ ਕਰਕੇ ਪੜ੍ਹ ਵੀ ਸਕਦੇ ਹੋ।
ਹੌਲੀ ਹੌਲੀ।
ਤੇ ਆਹ ਦੇਖੋ ਬਾਹਰ ਗੁੱਗਾ ਮਾੜੀ ਦੇ ਬੈਕ ਸਾਈਡ ਵਿੱਚ ਦੀ ਦਿਖਾਉਣਾ ਨਜ਼ਾਰਾ ਪਿਛਲੇ ਸਾਈਡ ਦਾ। ਅੱਗੇ ਪਿੰਡਾਂ ਦਾ ਰਸੂਲਪੁਰ, ਲਤਾਲਾ ਤੇ ਮਾੜੀ ਇਹ ਹੋਊਗੀ। ਤੇ ਇਹ ਸਥਾਨ ਆ ਪਵਿੱਤਰ ਸਥਾਨ ਗੁੱਗਾ ਮਾੜੀ। ਸਦੀਆਂ ਤੋਂ ਇੱਥੋਂ ਪੂਜਾ ਹੁੰਦੀ ਆ ਰਹੀ ਆ ਗੁੱਗਾ ਬਾਬਾ ਜੀ, ਗੁੱਗਾ ਜਾਹਰ ਪੀਰ ਜੀ ਦੀ। ਤੇ ਦੇਖੋ ਕਿੰਨਾ ਸੋਹਣਾ ਦ੍ਰਿਸ਼ ਆ ਸ਼ਾਮ ਦਾ ਇੱਥੇ ਦਾ। ਤੇ ਬਹੁਤ ਰਸ਼ ਹੁੰਦਾ। ਅੱਜ ਰਸ਼ ਨੋਰਮਲ ਦਿਨ ਅੱਜ ਮੇਲੇ ਕਰਕੇ। ਬਸ ਆ 5 ਦਿਨ ਤੋਂ ਅੱਗੇ ਤੋਂ ਬਾਅਦ ਇੱਥੇ ਰਸ਼ ਆਉਣਾ ਸ਼ੁਰੂ ਹੋ ਜਾਣਾ ਵਾ। ਸਥਾਨ ਆ, ਇੱਥੇ ਦੁੱਧ ਚੜ੍ਹਦਾ ਵਾ, ਉਰੇ ਚੜ੍ਹਾ ਕੇ ਦੁੱਧ ਚੜਾ ਕੇ ਜਾਂਦੇ ਆ ਵੀ ਗੁੱਗਾ ਬਾਬਾ ਜੀ ਪੀ ਸਕਦੇ ਆ ਇੱਥੋਂ ਆ ਕੇ। ਤੇ ਆਹ ਤੁਹਾਨੂੰ ਦਿਖਾਈ ਦਿੱਤਾ ਪਿਛਲੀ ਸਾਈਡ ਤੋਂ। ਦਰਸ਼ਨ ਕਰੋ ਬਾਬਾ ਜੀ ਦੀ ਪ੍ਰਤਿਮਾ ਦੇ। ਜਿਨ੍ਹਾਂ ਦੀਆਂ ਮੰਨਤਾਂ ਪੂਰੀਆਂ ਹੁੰਦੀਆਂ ਨੇ ਉਹ ਇੱਥੇ ਖਿਡੌਣੇ ਚੜ੍ਹਾ ਕੇ ਜਾਂਦੇ ਆ। ਜਿਨ੍ਹਾਂ ਦੇ ਜਵਾਕ ਹੁੰਦਾ ਖਿਡੌਣੇ ਚੜ੍ਹਾਉਂਦੇ ਆ। ਜਿਨ੍ਹਾਂ ਦਾ ਵਿਆਹ ਹੋ ਗਿਆ ਹੁੰਦਾ ਵਾ ਤੇ ਉਹ ਸਿਹਰਾ ਬੰਨ੍ਹ ਕੇ ਜਾਂਦੇ ਆ ਉਰੇ ਬਾਬਾ ਜੀ ਦੇ। ਤੁਸੀਂ ਮਲੇਰਕੋਟਲੇ ਤੋਂ ਆਏ ਹੋ? ਮਤਲਬ ਕਿੱਥੋਂ? ਅੱਛਾ ਅੱਛਾ, ਹਰੇਕ ਸਾਲ ਆਉਂਦੇ ਹੋ? ਅੱਗੇ ਇੱਥੇ ਹੀ ਹੁੰਦੀ ਤੁਹਾਡੀ?
ਇਹ ਜਾਣੀ ਕਿ ਆਪਣੀ ਪਹਿਲਾਂ ਲੱਗੀ ਹੋਈ, ਇਹਦੇ ਹੋਰ ਜਗ੍ਹਾ ਲਾਉਂਦੇ ਸੀਗੇ, ਆਪਾਂ ਮੋੜ ਤੇ ਲਈਏ।
ਅੱਛਾ, ਉਹ ਉੱਥੇ ਰਾਏਕੋਟ ਵਾਲੇ ਤੇ। ਠੀਕ ਹੈ, ਠੀਕ ਹੈ।
ਹੁਣ ਜਾਣੀ ਕਿ ਆਪਣੇ ਕੋਲੇ ਆ ਗਈ।
ਠੀਕ ਹੈ, ਠੀਕ ਹੈ। ਤੇ ਠੀਕ ਆ, ਮੇਲਾ ਵਧੀਆ ਭਰੂਗਾ ਇਸ ਵਾਰ ਤਾਂ। ਹਾਂ ਚਲੋ, ਹਾਂ ਇਹ ਇੱਥੇ ਆ ਖੜਦੇ ਆ ਮਾੜੀ ਕੋਲ ਹੀ ਆ ਨਾ ਇਹ ਦੁਕਾਨ ਬਣੀ ਹੋਈ ਮਲੇਰਕੋਟਲੇ ਦੇ। ਨਾਲੇ ਤਾਂ ਪੰਜਾਬ ਦੇ ਨੇ ਆਪਣੇ ਬੰਦੇ ਵੀ ਇੱਥੋਂ ਸਮਾਨ ਲੈ ਕੇ ਜਾਇਓ ਇਹਨਾਂ ਤੋਂ ਜਿਹੜੀ ਵੀ ਲੈ ਕੇ ਜਾਣਾ ਵਾ। ਤੇ ਆਪਣਿਆਂ ਦਾ ਹੀ ਸਹਾਰਾ ਹੁੰਦਾ ਵਾ ਤੇ ਵਧੀਆ ਵਾ। ਤੇ ਆਹ ਦੇਖ ਲਓ ਇੱਥੇ ਮੁਰੀ ਆ ਬਣੀ ਹੋਈ ਦੁਕਾਨ ਇਹਨਾਂ ਦੀ। ਆ ਸਾਹਮਣੇ ਆ ਵੀ ਮਲੇਰਕੋਟਲੇ ਵਾਲਿਆਂ ਦੀ ਆ, ਖਿਡੌਣਿਆਂ ਦੀ, ਇਹਦੇ ਸਾਹਮਣੇ ਹੀ ਆ ਇਹਦੇ। ਪਹੁੰਚਣ ਸਥਾਨ ਛਪਾਰ, ਇੱਥੇ ਪਹੁੰਚਣਾ ਜੀ ਤੁਸੀਂ ਮੇਲੇ ਨੂੰ, ਛਪਾਰ ਪਿੰਡ।